हां जी सर जो आपने अमृतपाल के भाई को गिरफ्तार किया है क्या है पूरा मामला देखिए हमारी जवेंतारू पता ही हैगा कि सारे पंजाब ਦੇ ਵਿੱਚ ਤੇ ਜਲੰਧਰ ਰੂਲ ਤੋਂ ਵਿੱਚ ਵੀ ਡਰੱਗ ਦੇ ਖਿਲਾਫ ਇੱਕ ਸਪੈਸ਼ਲ ਅਭਿਆਨ ਚਲਾਈ ਹੋਈ ਹੈ ਪਿਛਲੇ 3 ਹਫ਼ਤਿਆਂ ਤੋਂ ਅਸੀਂ ਵਾਥਵਾਕ ਕੇਸ ਵੀ ਦਰਜ ਕੀਤੇ ਲਏ ਗਏ ਐ ਐਨਡੀਪੀਐਸ ਦੇ ਮੁਜ਼ਮਾਨ ਨੂੰ ਵੀ ਫੜਿਆ ਹੈ ਪ੍ਰੋਪਰਟੀਆਂ ਦੀ ਸੀਜ਼ ਕੀਤੀਆਂ ਨੇ होसिस तो भी सीज हो का, की थे। okay. so उसे लड़ी के बिल्कुल कल भी अः जीवनिंग पेट्रोलिंग के दौरान फिलौर पुलिस वालों एक जी शक्की गई जो आप फिलौर तो टूवर्ड जल्द आने हैं तो खबे हाथ ईवनिंग टाइम अराउंड तो जो है लगे अमृतर उ गई हुई थी एक करेटा ग ओके ਤੇ ਬਾਹਰਲਾ ਨੰਬਰ ਜਿਹੜਾ BB02 somethin ਅੰਦਿ ਸਰ ਅੰਦਿ ਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾ ਲਏ ਸੀਗੇ ਤੇ স্পেশਲ ਗੱਡੀ ਸੀ। ਤੋਂ ਜੈਡ ਬਲੈਕ ਬਿਲਕੁਲ ਕਾ ਲਏ। ਠੀਕ। 340 ਲੱਗੀ ਹੋਈ ਸੀ। ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਤੋਂ ਲੱਗੇ ਤੇ ਉਹ ਸਸਪੀਸ਼ियस ਸੀਗਾ ਕੋਈ ਲੱਗਦਾ ਸੀ ਕਿ ਕੋਈ ਸ਼ੱਕੀ ਚੀਜ਼ ਹੋ ਰਹੀ ਹੈ ਤੇ ਮਾਰਕੀ ਸੀ ਆਪਣੇ ਅਫੀਸਰ ਨੂੰ ਉਹਦੇ ਤੇ ਲਾਇਆ ਗਿਆ ਜਿਹੜੇ ਜਿਹੜੇ ਡੀਐਸਪੀ ਪੁਲਾ ਰਹੇ ਉਹਨਾਂ ਨੇ ਸਰਚ ਕੀਤੀ ਲਈ ਤੇ ਅਲਟੀਮੇਟਲੀ ਇਹ ਕਿ ਉਹਨਾਂ ਨੂੰ ਕੰਟਰਾਬੈਂਡ ਜਿਹੜਾ ਮੈਟੇਫੀਟਾਮੀਨ ਜਿਹੜਾ ਆਪਾਂ ਆਮ ਬਾਜ਼ਾਰ ਚ ਆਈਸ ਕਿਹਾ ਲੈਂਦੇ ਆ ਉਹ ਕਿੰਨਾ ਸੀ ਉਹਦਾ ਵੇਅ ਕੀਤਾ ਗਿਆ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਬੈਂਚ ਸਕੇਲ ਵੀ ਸੀਗਾ ਇੱਕ ਫੋਨ ਵੀ ਉਹਨਾਂ ਕੋਲ ਦੋ ਫੋਨ ਨਿਕਲ ਕੇ ਆ ਗਏ ਜਿਹਦਾ ਨਾਮ ਲਫਰੀ ਚਾਹ ਗਿਆ ਕਿ ਤੁਹਾਨੂੰ ਬਤਰੀ ਇਹ ਚਿਮਾ ਬਾੜ ਦਾ ਵਿਆਸ ਥਾਣੇ ਦਾ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਫਕਰੀ ਤੋਂ ਹੈਪੀ ਹੈਗਾ ਤੇ ਇਹ ਹੈਗਾ ਕਿ ਤੁਹਾਨੂੰ ਤਰਸੀਮ ਸਿੰਘ ਵਾਸੀ ਜਲੂਪੁਰ ਜਿਹੜਾ ਥਾਣਾ ਚੁੱਕਾ ਹੂੰ ਤੇ ਕਿਹਨਾ ਤੇ ਵਿੱਚੋਂ ਨਾਲ ਸਲਾਈਟਰ ਵੀ ਮਿਲਿਆ ਤੇ ਨਾਲ ਦੋ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਗਰ ਟਿੰਕਸ ਕੋਲ ਵੀ ਮਿਲ ਜਾ। ਜਿਹੜੇ ਕੰਜ਼ੂਮਰ ਹਾਂ ਹਾਂ ਉਹ ਤੋਂ ਬਾਅਦ ਫਿਰ ਜਰੂਰੀ ਹੋਰ ਚੀਜ਼ ਦੀ ਬੰਦੀ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਉਹਨਾਂ ਨੇ ਬਾਕਾਇਦਾ ਪੀਪੀਐਮ ਕਰਕੇ ਉਹਨੂੰ ਪੈਸੇ ਇਹ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹ ਡੱਗ ਲਿਆ ਸਰ ਤੁਸੀਂ ਮੈਡੀਕਲ ਵੀ ਕਰਾਇਆ ਵੇ ਕੀ ਮੈਡੀਕਲ ਰਿਪੋਰਟ ਚ ਕੀ ਆ ਕਿ ਇਹ ਲੋਕ ਲੰਦੇ ਸੀ ਕਿਸੇ ਦੇ ਦੇਖੋ ਇਹਦਾ ਵਿੱਚ ਅਸੀਂ ਡਿਟੇਲ ਚ ਮੈਡੀਕਲ ਵੀ ਕਰਾਇਆ ਹੈਗਾ ਉਹ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜਿਵੇਂ ਦੋਨੋਂ ਰਿਪੋਰਟ ਦੋਨੋਂ ਰਿਪੋਰਟ ਨਹੀਂ ਮਤਲਬ ਕਿ ਉਸਨੇ ਕੰਜ਼ਿਊਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਜ ਪਾਈ ਗਈ ਸੀ ਉਹ ਕਰਨ ਦੀ ਤਿਆਰੀ ਸੀਗੀ ਤੇ ਬਟ ਹਾਂ ਬਟ ਜਿਹੜਾ ਡੋਟ ਟੈਸਟ ਹੈਗਾ ਯੂਰਿਨ ਜੇ ਜਿਹੜੀ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਇਤਲੇ ਹੋ ਗਿਆ ਸਰ ਮੋਕੇ ਤੇ ਇੱਕ ਦਰਸ਼ਨ ਕਰਦੇ ਪਏ ਸੀ ਜਾਂ ਇਹ ਬੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਏ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਹੈ ਜਦੋਂ ਇਹ ਪੋਟਾਸ਼ੀਅਮ ਦੀ ਦੋਨੇ ਡਰਗਸ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡੋਟ ਟੈਸਟ ਪੋਜ਼ਿਟਿਵ ਨਿਕਿਆ ਤਾਂ ਆਪਾਂ ਉਸ ਤੋਂ ਜਿਹੜੀ ਫਾਈਲ ਦਾ ਅਮਰੀਤਪਾਲ ਨਾਲ ਜਿਹੜੀ ਰਿਲੇਸ਼ਨ ਹੈ ਹਾਂਜੀ ਹਰਪ੍ਰੀਤ ਦਾ ਅਮਰਿਤਪਾਲ ਨਾਲ ਕੀ ਰਿਲੇਸ਼ਨ ਹੈ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਇਹ ਜੋ ਸਾਨੂੰ ਡਿਟੇਲਡ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਇਵਨਿੰਗ ਜਿਹੜੀ ਸਾਡੀ ਰੂਟੀਨ ਰੂਟੀਨ ਵਰਕਿੰਗ ਦੇ ਵਿੱਚ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸolutely ਤੁਹੇ ਦੇਖੋਗੇ ਵੀ ਤੇ ਉਹ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਨੇ ਵੀ ਚੋਰੀ ਕਰੀ ਮਤਲਬ ਕਿ ਕਿਸੇ ਵੀ ਤਰ੍ਹਾਂ ਕਲੀਅਰ ਕਰਦੇ ਮੈਂ ਉਹਨੂੰ ਕਲੀਅਰ ਕਰੀਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਏ ਕੌਣ ਹੈ ਹੋਰ ਡਿਟੇਲ ਚੈੱਕ ਕਰਾਂਗੇ ਜਿਵੇਂ ਸਾਰਾ एवरीथिंग विल बी ਚੈੱਕਡ ਇਨ ਡਿਟੇਲ ਸੜdenly ਫਿਲਹਾਲ ਤੱਕ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਾਦਰ ਆਫ ਹਮਨੇ ਪਾਸ ਹਾਂਜੀ ਆਮਰੇ ਪਾਸ ਬ੍ਰਾਦਰ ਰੈਕੋਰਡ ਹੈ ਹਾਂਜੀ ਜ਼ਰੇ ਸੰਦੀਪ ਅਰੋੜਾ ਹੈਗਾ ਇਹਨੂੰ ਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸਦੇ ਆ ਅਸੀਂ ਜਿਹੜਾ ਇਹ ਪਰਚ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਜਿਹੜਾ 29 ਐਨਡੀਪੀਐਸ ਦਾ ਕਰਤਾ ਉਹ 29 ਦਾ ਮਤਲਬ ਇਹ ਹੁੰਦਾ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਉਹ ਅਸੀਂ ਵਾਅਦਾ ਕਰਦੇ ਆ ਤੇ ਸੰਦੀਪ ਅਰੋੜਾ ਇਹ ਇੱਕ ਈਟਾ ਨਗਰ थाना ਹੈਪੋਲਿਸ ਇਹਨੂੰ ਵੀ ਅਰੈਸਟ ਕੀਤਾ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਾਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ 3 ਬੰਦੇ ਅਰੈਸਟ ਹੋਏ ਉਹਨੂੰ ਟੋਟਲ ਘੰਟਕ 3 ਬੰਦੇ ਚੀਨਾ ਕੋਈ 4 ਗ੍ਰਾਮ ਆਈਸ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇੱਧਰ ਆ ਰਹੇ ਸੀਗੇ ਅੰਮ੍ਰਿਤਸਰ ਵਾਲੇ ਜਿਹੜਾ ਉੱਥੇ ਹੀ ਹੋਈ ਜੀ ਠੀਕ ਜਾਂ ਅੰਮ੍ਰਿਤਸਰ ਰਹਿਤੀ ਹੈ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਥੋੜੇ ਏਡਾ ਡਿਟੇਲ ਹੁਣ ਮੈਂ ਪਰਸਨਲੀ ਹਲੇ ਕੁਝ ਰਿਪੋਰਟ ਅਜਲਾ ਹੋ ਗਿਆ ਜੀ ਜੀ ਹਲੇ ਪੇਸ਼ ਜਿਗ ਵੀਡ ਕਰ ਰਹੇ ਨੇ ਨਾਲ ਨਾਲ ਇਹ ਦਰਸ਼ਕੀਆ ਨੇ ਬੈਠਾ ਹਾਂ ਜੀ ਆਨ 3 ਆ